ਤੁਸੀਂ ਦੇਖ ਰਹੇ ਹੋ Desh Duniya ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਾਂਦਿਓ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਆਪਣੇ ਚੈਨਲ ਦੇਸ਼ ਦੁਨੀਆ ਰਾਹੀਂ ਸਾਡੇ ਹਲਕਾ ਵਿਧਾਨ ਸਭਾ ਪੈਲ ਦੀਆਂ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਨੂੰ ਤੁਹਾਡੇ ਰੂਬਰੂ ਕਰਵਾ ਰਹੇ ਹਾਂ। ਇਸੇ ਤਰ੍ਹਾਂ ਹੀ ਸਰਦਾਰ ਤਰਲੋਚਨ ਸਿੰਘ ਜੀ, ਜੋ ਕਿ ਵਾਈਸ ਚੇਅਰਮੈਨ ਖੰਡ ਮਿੱਲ ਬੁੱਢੇਵਾਲ ਨੇ ਅਤੇ Director of National Sugar Federation New Delhi ਦੇ ਡਾਇਰੈਕਟਰ ਨੇ, ਅਤੇ ਇਹਨਾਂ ਦੇ ਨਾਲ ਤੁਹਾਨੂੰ ਅਸੀਂ ਰੂਬਰੂ ਕਰਾਵਾਂਗੇ ਅਤੇ ਅਸੀਂ ਇਹਨਾਂ ਇਸ ਸ਼ਖਸੀਅਤ 'ਤੇ ਤੁਹਾਡਾ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹਾਂਗੇ ਕਿ ਬਹੁਤ ਹੀ ਨੇਕ ਸ਼ਖਸੀਅਤ, ਗੁਰਸਿੱਖ ਖਿਆਲ ਅਤੇ ਬੜੇ ਹੀ ਖੇਤੀਬਾੜੀ ਨੂੰ ਪ੍ਰਮੋਟ ਕਰਨ ਵਾਲੇ ਇਨਸਾਨ, ਅਤੇ ਆਪਣੀ ਖੇਤੀਬਾੜੀ ਨੂੰ ਆਪ ਉਹ ਕੋਲ ਖੜ੍ਹ ਕੇ ਕਰਵਾਉਂਦੇ ਨੇ, ਆਪ ਕਰਦੇ ਨੇ। ਅਤੇ ਅੱਜ ਕੱਲ੍ਹ ਜਿਸ ਤਰ੍ਹਾਂ ਕਿ ਆਪਣੇ ਕਿਸਾਨ ਝੋਨੇ ਦੀ ਫਸਲ ਦੇ ਨਾਲ ਨਾਲ ਕਣਕ ਦੀ ਫਸਲ ਦੇ ਨਾਲ ਨਾਲ, ਭਾਵੇਂ ਕਿ ਇਹ ਵੀ ਕਣਕ ਦੀ ਫਸਲ ਅਤੇ ਝੋਨੇ ਦੀ ਫਸਲ ਉਗਾਉਂਦੇ ਨੇ, ਪਰ ਇਹ ਫਸਲ ਦੇ ਵਿੱਚ ਵਿਭਿੰਨਤਾ ਲਿਆਉਣ ਦੇ ਲਈ ਆਪਣੇ ਨਿਰੰਤਰ ਯਤਨ ਜਾਰੀ ਰੱਖ ਰਹੇ ਨੇ। ਇਹਨਾਂ ਨੇ ਆਪਣੇ ਖੱਤਿਆਂ ਦੇ ਵਿੱਚ ਮੱਕੀ ਵੀ ਲਗਾਈ ਹੋਈ ਆ, ਖੱਤਿਆਂ ਦੇ ਵਿੱਚ ਆਲੂ ਵੀ ਲਗਾਏ ਹੋਏ ਨੇ। ਆਲੂ ਤੋਂ ਇਲਾਵਾ ਹੋਰ ਵੀ ਅਨੇਕਾਂ ਫਸਲਾਂ ਨੇ ਜਿਹੜੀਆਂ ਕਿ ਇਹ ਉਗਾ ਰਹੇ ਨੇ, ਅਤੇ ਇਹਨਾਂ ਦੀ ਕੋਸ਼ਿਸ਼ ਹੈ ਕਿ ਭਿੰਨਤਾ ਜਿਹੜੀ ਹੈਗੀ ਆ ਫਸਲ ਦੇ ਵਿੱਚ ਲਿਆਂਦੀ ਜਾਵੇ। ਅਤੇ ਜੇ ਇਹਨਾਂ ਦੇ ਪਰਿਵਾਰ ਦੀ ਗੱਲ ਕਰੀਏ, ਬਾਪੂ ਜੀ ਨੇ ਅਤੇ ਇਹ ਬਾਪੂ ਜੀ ਦੀ ਸੇਵਾ ਕਰਦੇ ਨੇ। ਬਾਪੂ ਜੀ ਤੋਂ ਲਿੱਤੀ ਹੋਈ ਪਰ ਗੁੜ੍ਹਤੀ, ਪਰਿਵਾਰ ਤੋਂ ਲਿੱਤੀ ਹੋਈ ਗੁੜ੍ਹਤੀ ਨੂੰ ਅੱਗੇ ਚਲਾ ਕੇ ਜਿੱਥੇ ਕੰਮ ਕਰਦੇ ਨੇ, ਉੱਥੇ ਇਹਨਾਂ ਦੇ ਬੜੇ ਹੀ ਹੋਣਹਾਰ ਪੁੱਤਰ ਗੁਰਪ੍ਰੀਤ ਸਿੰਘ ਜੀ ਸੀ I D ਦੇ ਵਿੱਚ ਅਫਸਰ ਨੇ ਅਤੇ ਭਗਵੰਤ ਮਾਨ ਜੀ ਨੇ ਉਹਨਾਂ ਨੂੰ ਹੁਣੇ-ਹੁਣੇ ਇਹ ਇੱਕ ਅਵਾਰਡ ਦੇ ਨਾਲ ਸਨਮਾਨਿਤ ਕੀਤਾ। ਇਹਨਾਂ ਦੀ ਜਿਹੜੀ ਨੌ ਰਾਣੀ ਧੀ ਆ, ਉਹ ਸਿੱਖਿਆ ਦੇ ਵਿੱਚ ਜਿਹੜੀ ਉਹ ਸੇਵਾ ਨਿਭਾ ਰਹੀ ਆ। ਇੱਕ ਬਹੁਤ ਹੀ ਐਜੂਕੇਟਡ ਪਰਿਵਾਰ ਹਲਕੇ ਪੈਲ ਦਾ, ਬਹੁਤ ਹੀ ਧਾਰਮਿਕ ਪਰਿਵਾਰ, ਸਮਾਜਿਕ ਪਰਿਵਾਰ, ਸਾਡੇ ਹਲਕਾ ਪੈਲ ਦਾ ਤੇ ਬਾਕੀ ਆਮ ਆਦਮੀ ਪਾਰਟੀ ਦੇ ਨਾਲ ਲਾ ਕੇ ਸਰਦਾਰ ਤਰਲੋਚਨ ਸਿੰਘ ਜੀ ਜਿੱਥੇ ਮੁੰਡੀਆ ਸਾਹਿਬ ਦੇ ਨਾਲ ਰਹਿੰਦੇ ਨੇ, ਸੌਂਤ ਸਾਹਿਬ ਦੇ ਨਾਲ ਰਹਿੰਦੇ ਨੇ ਤੇ ਹਲਕਾ ਵਿਧਾਇਕ ਇੰਜੀਨੀਅਰ ਮਨਮਿੰਦਰ ਸਿੰਘ ਗਿਆਸਪੁਰਾ ਦੇ ਨਾਲ ਮਿਲ ਕੇ ਉਹਨਾਂ ਦੇ ਨਾਲ ਮੀਟਿੰਗਾਂ ਕਰਕੇ ਤੇ ਹਲਕੇ ਵਿੱਚ ਆਮ ਆਦਮੀ ਪਾਰਟੀ ਨੂੰ ਵੀ ਜੰਗੀ ਪੱਧਰ ਤੇ ਮਜ਼ਬੂਤ ਕਰਨ ਕਰਦੇ ਨੇ ਤੇ ਆਪਣੀਆਂ ਜਿਹੜੀਆਂ ਲੋਕ ਹਿੱਤ ਸੇਵਾਵਾਂ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਨਿਭਾ ਰਹੇ ਨੇ। ਇੱਕ ਵੱਡੀ ਪ੍ਰਾਪਤੀ ਦੱਸਾਂ ਇਹਨਾਂ ਦੀ ਕਿ ਇਹਨਾਂ ਦੀ ਅਗਵਾਈ ਦੇ ਹੇਠ ਜਿਹੜੀ ਸ਼ੂਗਰ ਮਿੱਲ ਬੁੱਢੇ ਵਾਲਾ ਉਹ ਭਾਰਤ ਦੇ ਵਿੱਚੋਂ ਪਹਿਲੇ ਨੰਬਰ ਤੇ ਆਈ ਆ। ਗੱਲਬਾਤ ਕਰਨ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਵਾਗਤ ਆ ਜੀ ਤੁਹਾਡਾ ਇਹ ਚੇਅਰਮੈਨ ਸਾਹਿਬ Desh Duniya ਚੈਨਲ ਦੇ ਵਿੱਚ। ਅਸੀਂ ਤੁਹਾਡਾ ਪਹਿਲਾਂ ਤਾਂ ਹਾਰਦਿਕ ਸਵਾਗਤ ਕਰਦੇ ਹਾਂ।
ਮਨਪ੍ਰੀਤ ਜੀ, ਰਣਦੇਵ ਜੀ, ਮੈਂ ਵੀ ਤੁਹਾਡਾ ਬਹੁਤ ਸਵਾਗਤ ਕਰਦਾ।
ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਕਿ ਤੁਹਾਨੂੰ ਵੱਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਤੁਸੀਂ ਚੇਅਰਮੈਨ ਹੈਗੇ ਹੋ, ਵਾਈਸ ਚੇਅਰਮੈਨ ਹੋ ਸ਼ੂਗਰ ਮਿੱਲ ਬੁੱਢੇਵਾਲ ਦੇ। ਇੱਕ ਮਣਾਮੱਤੀ ਪ੍ਰਾਪਤੀ ਆ ਜਿਹੜੀ ਸਭ ਤੋਂ ਵੱਡੀ ਹਾਸਲ ਹੋਈ ਆ ਕਿ ਇਹਨੂੰ ਸਾਡਾ ਭਾਰਤ ਦੇ ਵਿੱਚੋਂ ਪਹਿਲਾ ਨੰਬਰ। ਕਿੰਨੀ ਕੁ ਮਿਹਨਤ ਤੁਹਾਨੂੰ ਇਹਦੇ ਲਈ ਕਰਨੀ ਪਈ?
ਇਹਦੇ ਲਈ ਦੇਖੋ ਜੀ, ਪਹਿਲਾਂ ਨੌ ਕੁ ਲੱਖ ਟਨ ਟਨ ਆਪਣੇ ਕੁਆਂ ਨੌ ਲੱਖ ਕੁਆਂਟਲ ਦੇ ਕਰੀਬ ਸ਼ੂਗਰ ਗੰਨਾ ਪੀੜਦੀ ਸੀ ਮਿੱਲ। ਹੁਣ ਪਿਛਲੇ ਸਾਲ ਇਹ ਸਤਾਰਾਂ ਲੱਖ ਛੱਤੀ ਹਜ਼ਾਰ ਕੁਆਂਟਲ ਗੰਨਾ ਪੀੜ ਕੇ ਆਪਦੇ ਟੀਚੇ ਨੂੰ ਪੂਰਾ ਕਰਿਆ ਸੀ, ਜਿਹਦੇ ਕਾਰਨ ਭਾਰਤ ਦੇ ਵਿੱਚੋਂ ਇਹਨੂੰ ਅਵਾਰਡ ਮਿਲਿਆ। ਇਹ ਜਿਹੜੇ ਸਾਡੇ ਮੁਲਾਜ਼ਮ ਨੇ ਉੱਥੇ ਨਾ, ਸੁਪਰਡੈਂਟ ਹੋਇਆ ਜਾਂ ਸੀ ਸੀ ਟੀ ਓ ਹੋਇਆ, ਜੀ ਐਮ ਹੋਇਆ, ਇਹ ਬਹੁਤ ਮਿਹਨਤ ਕਰਦੇ ਆ, ਬਾਹਰੋਂ ਗੰਨਾ ਲਿਆਉਣ ਦੀ ਵੀ ਬਹੁਤ ਕੋਸ਼ਿਸ਼ ਕਰਦੇ ਆ। ਹੁਣ ਅਜੇ ਵੀ ਮਿੱਲ ਚੱਲ ਰਹੀ ਆ, ਨਗਦ ਪੇਮੈਂਟ ਦਿੰਦੇ ਹਾਂ। ਅਤੇ ਭਗਵੰਤ ਮਾਨ ਨੇ ਜਦੋਂ ਆਮ ਆਦਮੀ ਪਾਰਟੀ ਆਈ ਆ, ਇਹਨੇ ਲੋਕਾਂ ਦਾ ਜਿਹੜਾ ਪਿਛਲਾ ਬਕਾਇਆ ਰੁਕਿਆ ਹੋਇਆ ਸੀ, ਸਾਰੇ ਪੈਸੇ ਦਿੱਤੇ ਆ ਲੋਕਾਂ ਦੇ। ਉਹਦੇ ਦੇਣ ਨਾਲ ਫਿਰ ਰਕਬਾ ਵੀ ਵਧਿਆ।
ਮਨਾਂ ਦੇ ਵਿੱਚ ਇਸ ਤਰ੍ਹਾਂ ਹੋ ਗਿਆ ਸੀ, ਲੋਕ ਗੰਨਾ ਰੱਖੇ ਆਉਂਦੇ ਸੀ, ਗੰਨਾ ਪੀੜਿਆ ਜਾਂਦਾ ਤੇ ਸਾਰਾ ਚੀਜ਼ਾਂ ਤਿਆਰ ਹੋ ਜਾਂਦੀ ਸੀ, ਪਰ ਉਹਨਾਂ ਨੂੰ ਪੈਸੇ ਨਹੀਂ ਸੀ ਮਿਲਦੇ।
ਨਹੀਂ, ਪੈਸੇ ਨਹੀਂ ਸੀ।
ਪਰ ਹੁਣ ਇਹ ਸਰਕਾਰ ਦੇ ਵਿੱਚ ਵਿਸ਼ਵਾਸ ਆ ਜਿਹੜਾ ਵਧਿਆ। ਇਸ ਵਾਰ ਕਿੰਨਾ ਟੀਚਾ ਮਿੱਥਿਆ ਗਿਆ ਸੀਗਾ?
ਐਤਕੀ ਅਠਾਰਾਂ ਲੱਖ ਦਾ ਟੀਚਾ ਮਿਥਿਆ ਗਿਆ ਸੀ, ਜੋ ਸ਼ੂਗਰ ਫੈਡ ਨੇ ਦਿੱਤਾ ਸੀਗਾ।
ਹੂੰ
ਉਹਦੇ ਵਿੱਚੋਂ ਅੱਜ ਸਤਾਰਾਂ ਲੱਖ ਤੱਕ ਪਹੁੰਚ ਗਈ।
ਮੈਨੂੰ ਤਾਂ ਲੱਗਦਾ ਵੀ ਇਸ ਵਾਰ ਕਿਤੇ ਤੁਸੀਂ ਆਪੇ ਨਾ ਕਰ ਦੇਵੋ।
ਹਾਂ, ਦੇਖੋ, ਜਿਹੜਾ ਤਿੰਨ ਚਾਰ ਦਿਨ ਚੱਲ ਗਈ ਹੋਰ, ਫਿਰ ਤਾਂ ਅੱਪ ਹੋ ਜੂ।
ਹਾਂ, ਅੱਛਾ, ਏਰੀਆ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਕਿਸਾਨਾਂ ਨੂੰ ਤੁਸੀਂ ਮੋਟੀਵੇਟ ਕਰਦੇ ਹੋ ਕਿ ਗੰਨਾ ਦਾ ਏਰੀਆ ਰਕਬੇ ਨੂੰ ਵਧਾਇਆ ਜਾਵੇ?
ਅਸੀਂ ਜੀ ਗੰਨੇ ਖਾਤਰ ਇੱਕ ਤਰ੍ਹਾਂ ਕਰਦੇ ਹਾਂ। ਦੇਖੋ, ਹੁਣ ਸਾਰੇ ਘਰਾਂ ਦੇ ਵਿੱਚ ਲੋਕਾਂ ਨੂੰ ਇਕੱਲੇ ਇਕੱਲੇ ਬੰਦੇ ਨੇ, ਹਰੇਕ ਦਾ ਸਰਦਾ ਨਹੀਂ, ਉੱਥੇ ਦੋ ਦੋ ਟਰਾਲੀਆਂ ਨਹੀਂ ਲੈਂਦੀਆਂ।
ਹਾਂਜੀ ਹਾਂਜੀ ਹਾਂਜੀ
ਅਸੀਂ ਉੱਥੇ ਨਾ ਤਿੰਨ ਚਾਰ ਬੰਦੇ ਰੱਖਤੇ। ਉਹ ਕਿਹੜੇ ਬੰਦੇ ਰੱਖੇ ਨੇ, ਉਹ ਦੋ ਸੌ ਰੁਪਇਆ ਟਰਾਲੀ ਦਾ ਲੈਂਦੇ ਨੇ।
ਹਾਂਜੀ।
ਬਸ ਤੁਸੀਂ ਟਰਾਲੀ ਕਢਾ ਕੇ ਆ ਜਾਣਾ, ਟਰਾਲੀ ਕਢਾ ਕੇ ਆ ਜਾਣਾ, ਉਹਦੀ ਜ਼ਿੰਮੇਵਾਰੀ ਆ।
ਹੂੰ ਹੂੰ
ਉਹਨੂੰ ਨਾਲ ਇਹ ਵੀ ਕਿਹਾ ਹੋਇਆ ਸਾਡਾ ਵੀ ਕੈਮਰੇ ਤੋਂ ਬਾਹਰ ਟਰੈਕਟਰ ਨਹੀਂ ਲੈ ਕੇ ਜਾਣਾ ਨਾ ਟਰਾਲੀ।
ਹੂੰ ਬਿਲਕੁਲ।
ਉਹ ਉਤਾਰ ਕੇ ਖਾਲੀ ਕਰਕੇ ਕੰਡਾ ਕਰਾ ਕੇ ਸਾਈਡ 'ਤੇ ਕਰਕੇ ਕਢਾ ਦਿੰਦਾ।
ਹੂੰ ਹੂੰ
ਅਤੇ ਉਹਨੂੰ ਇਹ ਵੀ ਕਿਹਾ ਵੀ ਰਾਤ ਨੂੰ ਫੋਨ ਨਹੀਂ ਕਰਨਾ ਜ਼ਿਮੀਂਦਾਰ ਨੂੰ, ਪਹੁ ਪੜਦੀ ਨਾਲ ਫੋਨ ਕਰਦੇ, ਉਹ ਜਾਂਦਾ ਦੋ ਸੌ ਰੁਪਈਆ ਦਿੰਦਾ, ਟਰਾਲੀ ਲੈ ਕੇ ਆ ਜਾਂਦਾ ਬਸ।
ਹਾਂਜੀ। ਹੂੰ। ਜਿਸ ਤਰ੍ਹਾਂ ਅੱਗੇ ਨਾ ਚੇਅਰਮੈਨ ਸਾਹਿਬ ਪਰਚੀਆਂ ਨਹੀਂ ਸੀ ਮਿਲਦੀਆਂ ਹੁੰਦੀਆਂ, ਤੁਸੀਂ ਮੀਡੀਆ ਦੇ ਵਿੱਚ ਵੀ ਆ ਕੇ ਦੇਸ਼ ਦੁਨੀਆ ਰਾਹੀਂ ਹੀ ਲੋਕਾਂ ਨੂੰ ਅਵੇਅਰ ਅਤੇ ਜਾਗਰੂਕ ਕੀਤਾ ਸੀਗਾ, ਕੁਛ ਸਹੂਲਤਾਂ ਦਿੱਤੀਆਂ ਸੀਗੀਆਂ, ਉਹਨਾਂ 'ਤੇ ਵੀ ਜ਼ਰੂਰ ਚਾਨਣਾ ਪਾਓ।
ਹਾਂਜੀ ਹਾਂ ਜੀ, ਜਿਹੜੀ ਪਰਚੀਆਂ ਵਾਲੀ ਗੱਲ ਸੀਗੀ, ਜਦੋਂ ਕਿਸੇ ਬੰਦੇ ਨੂੰ ਲੋੜ ਪੈਂਦੀ ਆ ਤਾਂ ਪਰਚੀਆਂ ਅਸੀਂ ਦੇ ਦਿੰਦੇ ਹਾਂ। ਇਹ ਅੱਗੇ ਪਰਚੀਆਂ ਦੀ ਦਿੱਕਤ ਆਉਂਦੀ ਸੀ, ਪਰ ਹੁਣ ਐਤਕੀ ਕੋਈ ਦਿੱਕਤ ਨਹੀਂ ਆਈ। ਜਿਵੇਂ ਰਹਿਣ ਦਾ ਪ੍ਰਬੰਧ ਵੀ ਕੀਤਾ ਹੋਇਆ, ਉੱਥੇ ਕੰਟੀਨਾਂ ਬਣਾਈਆਂ ਹੋਈਆਂ ਨੇ, ਰਾਸ਼ਨ ਖਾਤਰ ਵੀ, ਲੋਕਾਂ ਦੇ ਖਾਣ ਪੀਣ ਲਈ ਵੀ ਸਸਤੇ ਰੇਟ 'ਤੇ ਦਈਦਾ।
ਰਹਿਣ ਦਾ, ਅੱਗੇ ਰਹਿਣ ਦਾ, ਖਾਣ ਪੀਣ।
ਇਹ ਨਾਲ ਜੀ ਜਿਹੜਾ ਰਿਹਾਇਸ਼ ਆ, ਉੱਥੇ ਕਿਸਾਨ ਘਰ ਬਣਾਏ ਨੇ ਵਧੀਆ, ਬੈੱਡ ਬੁੱਡ ਲੱਗੇ ਹੋਏ ਨੇ, ਗੱਦੇ ਗੁੱਦੇ ਲੱਗੇ ਹੋਏ ਨੇ, ਆਰਾਮ ਨਾਲ ਲੋਕ ਆਪਦੀ ਕਰਦੇ।
ਹੂੰ ਹੂੰ। ਹਾਂ, ਜਿਵੇਂ ਮਤਲਬ ਸਰਦੀ ਹੁੰਦੀ ਆ ਵੀ ਦਿੱਕਤ ਨਾ ਆਵੇ ਰਜਾਈਆਂ ਵਗੈਰਾ ਦਾ।
ਹਾਂਜੀ, ਵੈਸੇ ਹੁਣ ਤਾਂ ਕਿਸਾਨ ਰਹਿੰਦੇ ਨਹੀਂ ਜੀ ਉੱਥੇ।
ਰਹਿੰਦੇ ਨਹੀਂ ਗੇ ਜੀ?
ਨਹੀਂ ਜੀ, ਹੁਣ ਤਾਂ ਜਦੋਂ ਤੋਆ ਕੰਮ ਕਰਤਾ ਅਗਲਾ ਸੌਖਾ ਸਮਝਦਾ, ਟਰਾਲੀ ਕਢਾ ਕੇ ਆ ਜਾਂਦਾ।
ਅੱਛਾ। ਹਾਂ, ਜਦੋਂ ਉਹ ਕਹਿੰਦੇ ਹੁੰਦੇ ਨੇ ਫਟਾਫਟ ਕੰਮ ਹੋਈ ਜਾਂਦਾ ਹਨਾ, ਜਿਵੇਂ ਆਪਾਂ ਕਣਕ ਜੀਰੇ ਦੀ ਗੱਲ ਕਰਦੇ ਹੁੰਦੇ ਸੀਗੇ ਵੀ ਟ- ਡਾਲਾ ਲਾਇਆ ਤੇ ਵਿਕ ਗਈ, ਉਹ ਗੱਲ ਹੋ ਗਈ ਹਨਾ।
ਹਾਂ ਜੀ, ਹਾਂ ਜੀ, ਹਾਂ ਜੀ। ਹਾਂ, ਬਹੁਤ ਘੱਟ ਰਹਿੰਦੇ ਆ ਜਿਹੜੇ ਨਵੇਂ ਨਵੇਂ ਸ਼ਹਿਰ ਕੰਨੀ ਆਉਂਦੇ ਨੇ, ਉਹ ਹਾਂ ਉਹ ਕਿਸਾਨ ਰਹਿ ਜਾਂਦੇ ਨੇ, ਉਹਨਾਂ ਲਈ ਗੱਦੇ ਗੁੱਦੇ ਲੱਗੇ ਹੋਏ ਨੇ, ਸਾਰਾ ਕੁਝ ਪ੍ਰਬੰਧ ਆ।
ਦੂਰ ਦੇ। ਹਾਂ। ਹੂੰ।
ਬਾਕੀ ਉੱਥੇ ਅਸੀਂ ਘਲਾੜ ਵੀ ਲਾਇਆ ਹੋਇਆ ਜੀ ਗੁੜ ਸ਼ੱਕਰ ਦਾ, ਜੇ ਕਿਸੇ ਨੂੰ ਗੁੜ ਦੀ ਲੋੜ ਆ ਗੁੜ ਵੀ ਲੈ ਆਉਂਦਾ, ਸ਼ੱਕਰ ਵੀ ਲੈ ਆਉਂਦਾ, ਸਾਰਾ ਕੁਝ ਚੱਲਦਾ ਉੱਥੇ ਜੀ।
ਅੱਛਾ ਅੱਛਾ। ਉਹ ਆਮ ਘਰਾੜਾਂ ਨਾਲੋਂ ਰੇਟ ਜੈਨੂਅਨ ਘੱਟ ਰੱਖਿਆ ਹੈ।
ਹਾਂਜੀ, ਘੱਟ ਆ ਰੇਟ ਇੱਥੇ ਦਾ ਜੀ, ਸੌ ਤੋਂ ਉੱਤੇ ਸ਼ੱਕਰ ਮਿਲਦੀ ਆ, ਅਸੀਂ ਨੱਬੇ ਰੁਪਈਏ ਦਿੰਦੇ ਹਾਂ ਜੀ।
ਹੂੰ। ਅੱਛਾ, ਪਹਿਲੇ ਨੰਬਰ 'ਤੇ ਆਏ ਹੋ ਹਨਾ, ਤੇ ਇਹਦਾ ਕ੍ਰੈਡਿਟ ਤੁਸੀਂ ਕਿਹਨੂੰ ਦੇਣਾ ਚਾਹੋਗੇ?
ਹਾਂਜੀ ਹਾਂਜੀ। ਦੇਖੋ ਜੀ, ਜਿਹੜੇ ਮਿਲ ਦੇ ਮੁਲਾਜ਼ਮ ਨੇ ਅਤੇ ਉਹਨਾਂ ਨੂੰ ਵੀ ਹੌਸਲਾ ਦੇਈਦਾ ਅਤੇ ਕਿਸਾਨਾਂ ਨੂੰ ਵੀ।
ਹੂੰ। ਵੱਡੀ ਗੱਲ ਆ।
ਵੱਡੀ ਗੱਲ ਆ ਜੀ, ਹੈਂ ਜਿਹੜੇ ਗੰਨਾ ਲੈ ਕੇ ਗਏ, ਪਹੁੰਚੇ, ਸਾਡੇ ਕਹਿਣਾ ਮੰਨਿਆ।
ਹੂੰ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੁਣ ਜਦੋਂ ਇੱਕ ਮੁੰਡੀਆਂ ਸਾਹਿਬ 'ਚ ਆਪਣੇ ਮੰਤਰੀ ਬਣ ਗਏ, ਸਾਨੂੰ ਹੋਰ ਵੀ ਬਲ ਮਿਲਿਆ।
ਹੂੰ।
ਉਹ ਸਾਡੀ ਹਰੇਕ ਗੱਲ ਨੂੰ ਉੱਤੇ ਤੱਕ ਪਹੁੰਚਾਉਂਦੇ ਨੇ, ਮਾਨ ਸਾਹਿਬ ਤੱਕ ਪਹੁੰਚਾਉਂਦੇ ਨੇ।
ਬਿਲਕੁਲ। ਹੂੰ।
ਹੁਣ ਪੈਸਿਆਂ ਬਾਰੇ ਵੀ ਉਹਨਾਂ ਨੂੰ ਕਿਹਾ ਵੀ ਦੇ ਦਿਓ ਸਾਰਿਆਂ ਨੂੰ, ਜਲਦੀ ਤੋਂ ਜਲਦੀ ਪੇਮੈਂਟ ਕਰ ਦਿਓ ਜਿਹੜੀ ਕਿਸਾਨਾਂ ਦੀ ਰਹਿੰਦੀ ਆ।
ਠੀਕ ਹੈ ਜੀ। ਹੂੰ ਹੂੰ।
ਵੈਸੇ ਅਠਾਰਾਂ ਤਰੀਕ ਤੱਕ ਕਰਤੀ।
ਚੇਅਰਮੈਨ ਸਾਹਿਬ, ਤੁਸੀਂ ਕੱਲ੍ਹ ਦਿੱਲੀ ਗਏ ਸੀਗੇ, ਇੱਕ ਤੁਹਾਡੀ ਨਾ ਕੋਈ ਅਹਿਮ ਮੀਟਿੰਗ ਹੋਈ ਆ, ਉਹ ਅਹਿਮ ਮੀਟਿੰਗ ਦੇ ਉੱਤੇ ਆਪਣਾ ਚਰਚਾ ਦੱਸੋ ਵੀ ਕੀ ਵਿਚਾਰਾਂ ਉੱਥੇ ਤੁਹਾਡੀਆਂ ਸਾਂਝੀਆਂ ਹੋਈਆਂ।
ਹਾਂਜੀ। ਉੱਥੇ ਜੀ ਗੰਨੇ ਨੂੰ ਪ੍ਰਮੋਟ ਕਰਨ ਖਾਤਰ ਜ਼ਿਆਦਾ ਗੱਲ ਚੱਲਦੀ ਹੈ।
ਇਹ ਕਿਹੜੀ ਫੈਡਰੇਸ਼ਨ ਵੱਲੋਂ ਮੀਟਿੰਗ ਸੀਗੀ?
ਸ਼ੂਗਰ, ਇਹ ਨੈਸ਼ਨਲ ਸ਼ੂਗਰ ਫੈਡਰੇਸ਼ਨ ਦੀ ਮੀਟਿੰਗ ਸੀ, ਮੈਂ ਉਹਦਾ ਡਾਇਰੈਕਟਰ ਹਾਂ।
ਨਿਊ ਦਿੱਲੀ ਵਾਲੀ।
ਹਾਂਜੀ, ਉਹਦੇ ਵਿੱਚ ਸਾਡੇ ਚੇਅਰਮੈਨ ਨੇ ਹਰਸ਼ਵਰਧਨ ਜੀ, ਇਹ ਵਾਈਸ ਚੇਅਰਮੈਨ ਨੇ ਜਿਹੜੇ ਉਹ ਵੀ ਮੰਤਰੀ ਰਹੇ ਨੇ ਆਪਣੇ ਗੁਜਰਾਤ ਦੇ।
ਹੂੰ। ਹਾਂਜੀ।
ਅਤੇ ਉਹਨਾਂ ਨੇ ਗਾਹਾਂ ਨੂੰ ਵੀ ਉਹਨਾਂ ਨੂੰ ਮੈਂ ਕਿਹਾ, ਉਹ ਵੀ ਚਾਹੁੰਦੇ ਸੀ ਵੀ ਪੰਜਾਬ 'ਚ ਮੀਟਿੰਗ ਕਰੀਏ।
ਠੀਕ ਹੈ ਜੀ।
ਮੈਂ ਕਹਿੰਦੇ ਨਾਲੇ ਬਟਾਲਾ ਮਿੱਲ ਨੂੰ ਅਸੀਂ ਦੇਖ ਕੇ ਆਉਣਾ, ਇਹ ਉਹਨੂੰ ਵੀ ਹੁਣ ਉਹਦਾ ਨਵੀਂਕਰਨ ਹੋਇਆ, ਤਾਂ ਕਰਕੇ ਕਹਿੰਦੇ ਭਗਵੰਤ ਮਾਨ ਜੀ ਨੂੰ ਬੁਲਾਵਾਂਗੇ ਉੱਥੇ ਵੀ, ਫਿਰ ਆਪਾਂ ਦੇਖਾਂਗੇ।
ਹੂੰ। ਠੀਕ ਹੈ ਜੀ। ਨਾਲੇ ਕੋਈ ਧਾਰਮਿਕ ਸਥਾਨਾਂ ਦੇ ਵੀ ਪ੍ਰੋਗਰਾਮ।
ਹਾਂ, ਅਸੀਂ ਉਹਨਾਂ ਨੂੰ ਕਿਹਾ ਸੀ, ਮੈਂ ਇੱਕ ਕਹਿੰਦੇ ਚੰਡੀਗੜ੍ਹ ਉਤਰਨਾ ਆਵਾਂਗੇ, ਅਸੀਂ ਚੰਡੀਗੜ੍ਹ ਮੀਟਿੰਗ ਰੱਖਾਂਗੇ।
ਹੂੰ
ਫਿਰ ਆਪੇ ਕਹਿੰਦੇ ਵੀ ਨਹੀਂ, ਅਸੀਂ ਅੰਮ੍ਰਿਤਸਰ ਦੇਖਦੇ ਹਾਂ, ਨਾਲੇ ਉੱਥੇ ਗੋਲਡਨ ਟੈਂਪਲ ਦੇਖਾਂਗੇ, ਜਲਿਆਂ ਵਾਲਾ ਬਾਗ, ਜਿੰਨੀਆਂ ਵੀ ਧਾਰਮਿਕ ਜਗ੍ਹਾ ਨੇ ਉੱਥੇ ਦੇਖਣ ਵਾਲੀਆਂ ਦੇਖਾਂਗੇ, ਨਾਲੇ ਬਟਾਲਾ ਮਿੱਲ ਵੀ ਨੇੜੇ ਆ, ਨਾਲੇ ਬਾਰਡਰ ਦੇਖ ਕੇ ਆਉਣਾ ਕਹਿੰਦੇ।
ਹੂੰ।
ਫਿਰ ਮੈਂ ਵੀ ਉਹਨਾਂ ਨੂੰ ਕਹਿ ਕੇ ਆਇਆ ਵੀ ਜ਼ਰੂਰ ਆਇਓ, ਤੁਹਾਡਾ ਉੱਥੇ ਪ੍ਰਬੰਧ ਕਰਾਂਗੇ ਪੂਰਾ।
ਠੀਕ ਹੈ ਜੀ। ਹਾਂ।
ਪ੍ਰਬੰਧ ਤਾਂ ਸ਼ੂਗਰ ਫੈਡ ਆਪੇ ਕਰ ਦਿੰਦੀ ਆ ਫਿਰ, ਵੱਡੀ ਸੰਸਥਾ।
ਠੀਕ ਹੈ ਜੀ। ਹਾਂ।
ਅੱਛਾ ਸਰ, ਮੀਟਿੰਗ ਦੇਖੋ ਵੱਡੇ ਲੈਵਲ ਦੀ ਮੀਟਿੰਗ ਸੀਗੀ ਹੈ ਨਾ, ਅਤੇ ਸਾਰਿਆਂ ਨੂੰ ਤੁਸੀਂ ਉੱਥੇ ਮਿਲੇ, ਅਤੇ ਕੀ ਮਤਲਬ ਗੰਨੇ ਨੂੰ ਗੰਨੇ ਦੀ ਪ੍ਰਮੋਸ਼ਨ ਦੇ ਲਈ ਜਾਂ ਹੋਰ ਤੁਸੀਂ ਦੇਖੋ ਪਹਿਲਾ ਨੰਬਰ ਵੀ ਇੱਕ ਤਰ੍ਹਾਂ ਦੇ ਨਾਲ ਆਪਣਾ ਆਇਆ, ਅਤੇ ਕਿਸ ਤਰ੍ਹਾਂ ਦੀ ਫੀਲਿੰਗਾਂ ਸੀਗੀਆਂ ਜੀ?
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਜੀ। ਸਾਰੇ ਆਪਣੇ ਜਿੰਨੇ ਮਿੱਲ ਦੇ ਮੁਲਾਜ਼ਮ ਨੇ ਜੀ ਜਾਂ ਸਾਰੇ ਖੁਸ਼ ਨੇ ਵੀ ਅਸੀਂ ਤਰੱਕੀ ਕੀਤੀ ਹੈ। ਜੇ ਮਿੱਲ ਨੂੰ ਇਨਾਮ ਮਿਲਣਾ ਬਹੁਤ ਵੱਡੀ, ਅਵਾਰਡ ਮਿਲਣਾ ਬਹੁਤ ਵੱਡੀ ਗੱਲ ਹੈ ਜੀ।
ਕਿੱਥੇ ਤਾਂ ਕਹਿੰਦੇ ਸੀ ਅੱਜ ਬੰਦ ਹੋਈ, ਕੱਲ੍ਹ ਬੰਦ ਹੋਈ।
ਹਾਂ, ਕੱਲ੍ਹ ਉਹਨੂੰ ਬੰਦ ਹੋ ਜਾਣੀ ਸੀਗੀ ਜੀ। ਇਹ ਇਹ ਬੰਦ ਤਾਂ ਚੱਕਰ ਇਹ ਪੈ ਗਿਆ ਸੀ, ਇਹਨੂੰ ਕਹਿੰਦੇ ਸੀਗੇ ਬਈ ਇਹ ਇੰਡਸਟਰੀ ਏਰੀਏ 'ਚ ਆ ਗਈ, ਵੀ ਇੱਥੇ ਗੰਨਾ ਹੈ ਨਹੀਂ।
ਹਾਂਜੀ ਹਾਂ ਹਾਂਜੀ ਹਾਂ ਹੂੰ
ਉਹ ਫਿਰ ਗੰਨਾ ਹਰੇਕ ਸਾਲ ਜ਼ਿਆਦਾ ਤੋਂ ਜ਼ਿਆਦਾ ਪੀੜ ਦਈਦਾ, ਤਾਂ ਕਰਕੇ ਫਿਰ ਆ ਗਈ ਲੋਟ ਆ, ਹੁਣ ਚੱਲਦਾ ਪ੍ਰੋਗਰਾਮ ਵਧੀਆ।
ਹੂੰ। ਅੱਛਾ ਸਰ, ਫਸਲਾਂ ਦੇ ਵਿੱਚ ਭਿੰਨਤਾ ਲਿਆਉਣ ਦੀ ਇੱਕ ਸਫਲ ਕਿਸਾਨ ਹੋ ਤੁਸੀਂ। ਜਿਸ ਤਰ੍ਹਾਂ ਆਖਿਆ ਜਾਂਦਾ ਕਿ ਵੀ ਨਾ ਖੇਤੀ ਆਮ ਲੋਕਾਂ ਨੇ ਧਾਰਨਾ ਬਣਾ ਲਈ ਲਈ ਕੀ ਕਰਨੀ ਆ ਖੇਤੀ, ਅਤੇ ਖੇਤੀ ਤਾਂ ਇੱਕ ਲਾਹੇਵੰਦ ਧੰਦਾ ਨਹੀਂ ਰਿਹਾ। ਸਰ, ਤੁਸੀਂ ਕਿੰਨੀ ਖੇਤੀ ਕਰਦੇ ਹੋ, ਕਿਹੜੀਆਂ ਕਿਹੜੀਆਂ ਫਸਲਾਂ ਬੀਜਦੇ ਹੋ, ਅਤੇ ਤੁਹਾਨੂੰ ਕਿੰਨੇ ਕੁ ਜਿਹੜੇ ਹੈਗੇ ਨੇ ਮਤਲਬ ਲਾਹਾ ਲਾਹੇਵੰਦ ਖੇਤੀ ਹੈ ਜਿਹੜੀ ਤੁਹਾਡੇ ਲਈ ਇਹ ਹੈਗੀ ਆ ਕਿ ਨਹੀਂ, ਜਾਂ ਇਹ ਕੀ ਕਾਰਨ ਆ ਜਿਹੜਾ ਲੋਕੀ ਉਹੀ ਕਹਿ ਦਿੰਦੇ ਨੇ, ਜਾਂ ਕੀ ਗੱਲ ਹੈਗੀ ਆ ਕਿ ਵੀ ਲਾਹੇਵੰਦ ਧੰਦਾ ਨਹੀਂ? ਹੂੰ।
ਜਿਵੇਂ ਬਾਕੀ ਦੂਜੀ ਗੱਲ ਆ ਇਹ, ਜਿਵੇਂ ਅਸੀਂ ਸੌ ਏਕੜ ਦੇ ਲਗਭਗ ਖੇਤੀ ਕਰਦੇ ਹਾਂ, ਉਹ 'ਚੋਂ ਅਠਾਰਾਂ ਵੀਹ ਵੀਹ ਏਕੜ ਦੇ ਕਰੀਬ ਗੰਨਾ ਬੀਜ ਲਿਆ, ਚਾਲੀ ਪੰਤਾਲੀ ਏਕੜ ਆਲੂ ਲਾ ਲਏ, ਆਲੂ ਪੱਟ ਕੇ ਮੱਕੀ ਲਾ ਤੀ। ਇਹ ਇਸ ਤਰ੍ਹਾਂ ਫ ਬਦਲਵੀਆਂ ਫਸਲਾਂ ਦੇ ਵਿੱਚ ਜਾਂ ਤਿੰਨ ਫਸਲਾਂ ਲੈਣੀਆਂ ਨੇ ਫਿਰ ਤਾਂ ਪ੍ਰੋਫਿਟ ਹੁੰਦਾ ਹੀ ਆ।
ਇਹਦੇ ਲਈ ਤਾਂ ਬਹੁਤ ਲੇਬਰ ਦੀ ਲੋੜ ਪੈਂਦੀ ਹੋ, ਮਿਹਨਤ ਜ਼ਿਆਦਾ ਕਰਨੀ ਪੈਂਦੀ ਹੋ।
ਮਿਹਨਤ ਤਾਂ ਕਰਨੀ ਪੈਂਦੀ ਆ, ਮਿਹਨਤ ਦਾ ਹੀ ਚੱਕਰ ਆ ਜੀ।
ਹਾਂ,
ਜੇ ਮਿਹਨਤ ਨਾ ਕਰੋ ਤਾਂ ਫਿਰ ਨਾ ਮੱਕੀ ਹੋਵੇ ਨਾ ਆਲੂ ਹੋਣ।
ਲੇਬਰ ਤੁਹਾਨੂੰ ਮਿਲ ਜਾਂਦੀ ਆ, ਕੋਈ ਸਮੱਸਿਆ ਨਹੀਂ ਆਉਂਦੀ ਲੇਬਰ ਦੀ?
ਲੇਬਰ ਸਾਡੇ ਕੋਲ ਹੁੰਦੀ ਆ ਜੀ। ਨਹੀਂ, ਸਾਡੇ ਕੋਲ ਕੋਈ ਸਮੱਸਿਆ ਨਹੀਂ ਆਉਂਦੀ।
ਅੱਛਾ, ਜਿਹੜੇ ਕਿਸਾਨ ਨੇ ਇੱਕੇ ਫਸਲ ਬੀਜੀ ਜਾਂਦੇ ਨੇ ਹੈ ਨਾ, ਝੋਨਾ ਅਤੇ ਮਤਲਬ ਕਣਕ ਨੂੰ ਬੀਜੀ ਜਾਂਦੇ ਨੇ, ਕੀ ਸੰਦੇਸ਼ ਦਵੋਗੇ?
ਹਾਂਜੀ, ਕਣਕ। ਨਹੀਂ, ਮੈਂ ਤਾਂ ਇਹੀ ਦੇਣਾ ਚਾਹੁੰਦਾ ਵੀ ਬਦਲਵੀਆਂ ਫਸਲਾਂ ਬੀਜਣੀਆਂ ਚਾਹੀਦੀਆਂ ਨੇ। ਥੋੜ੍ਹੀ ਬਾਹਲੀ ਆਪਣੇ ਮੂੰਗੀ ਵੀ ਬੀਜੀ ਦਾ। ਤੁਹਾਨੂੰ ਮੈਂ ਦੱਸਦਾ ਜੀ, ਮੇਰੇ ਵੀਹ ਕਿੱਲੇ ਮੂੰਗੀ ਦੇ ਬੀਜੇ ਹੋਏ ਸੀਗੇ।
ਹਾਂ। ਅੱਛਾ ਜੀ।
ਜਿਸ ਦਿਨ ਵੱਢਣੀ ਸੀ, ਅਸੀਂ ਰਾਤ ਨੂੰ ਮਸ਼ੀਨ ਆ ਕੇ ਖੜ੍ਹ ਗਈ, ਸਵੇਰ ਨੂੰ ਮੀਂਹ ਪੈ ਗਿਆ, ਵੀਹ ਕਿੱਲੇ ਚਲੇ ਗਏ।
ਹਾਂਜੀ ਹਾਂਜੀ। ਵੀਹ ਕਿੱਲੇ, ਹੌਸਲਾ ਵੀ ਰੱਖਣਾ ਪੈਂਦਾ, ਦਲੇਰੀ ਵੀ ਰੱਖਣੀ ਪੈਂਦੀ ਆ।
ਹਾਂ ਜੀ, ਇਹ ਹਾਂ ਇਹ ਕੰਮ ਵੀ ਹੋ ਜਾਂਦੇ ਨੇ ਚਲੋ, ਪਰ ਫਿਰ ਵੀ ਅਸੀਂ ਬੀਜਦੇ ਰਹਿੰਦੇ ਹਾਂ, ਮੂੰਗੀ ਵੀ ਬੀਜਦੇ ਹਾਂ।
ਹਾਂ ਹਾਂ। ਚਲੋ, ਮੂੰਗੀ ਬੀਜੀ, ਮੂੰਗੀ ਬੀਜਣ ਦੀ ਡਾਇਵਰਸਿਟੀ ਆ ਜਿਹੜੀ ਮਤਲਬ ਨਾ ਖੇਤਿਆਂ ਖੇਤ ਫਸਲ ਦੇ ਵਿੱਚ ਭਿੰਨਤਾ ਲਿਆਉਣ ਦੀ ਆਪਾਂ ਯਤਨ ਤਾਂ ਕਰ ਰਹੇ ਹਾਂ।
ਕਰ ਰਹੇ ਹਾਂ। ਹਾਂਜੀ
ਮੂੰਗੀ ਬੀਜ ਰਹੇ ਹਾਂ, ਆਲੂ ਬੀਜ ਰਹੇ ਹਾਂ, ਗੰਨਾ ਬੀਜ ਰਹੇ ਹਾਂ, ਹੈ ਨਾ ਜੀ, ਅਤੇ ਤੋਰੀਆ ਬੀਜ ਰਹੇ ਹਾਂ, ਸਰ੍ਹੋਂ ਬੀਜ ਰਹੇ ਹਾਂ, ਅਤੇ ਨਾਲ ਨਾਲ ਜੇ ਆਪਾਂ ਦੇਖੀਏ ਜੀ ਕਿਸਾਨਾਂ ਨੂੰ ਸਵੈ ਰੁਜ਼ਗਾਰ ਧੰਦੇ, ਉਹਨਾਂ ਦੇ ਵਿੱਚ ਵੀ ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ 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 ਹਾਂਜੀ।
ਜਿਵੇਂ ਮੁਰਗੀ ਪਾਲ ਲਈ ਜੀ, ਮੱਖੀ ਪਾਲਣ ਕਰ ਲਿਆ, ਜਾਂ ਇਸ ਤਰ੍ਹਾਂ ਦੇ ਕੋਈ ਹੋਰ ਕਾਰਜ ਨੇ ਜਿਹੜੇ ਕਿਸਾਨਾਂ ਦੇ ਲਾਹੇਵੰਦ ਹੋਣ?
ਨਹੀਂ ਜੀ, ਮੱਖੀ ਪਾਲਣ ਵੀ ਫਾਇਦੇ ਵਾਲੀ ਗੱਲ ਆ, ਮੱਛੀ ਪਾਲਣ ਵੀ ਫਾਇਦੇ ਵਾਲੀ ਗੱਲ ਆ।
ਹੂੰ
ਜਿਹੜੇ ਬੰਦਾ ਕੋਈ ਵੀ ਕਿਸੇ ਦਾ ਧੰਦਾ ਕਿਸਮ ਦਾ ਧੰਦਾ ਕਰਦਾ ਹਨ ਤਾਂ ਪ੍ਰੋਫਿਟ ਵਾਲੀਆਂ ਗੱਲਾਂ ਹੁੰਦੀਆਂ ਨੇ ਉਹ ਜੀ, ਉਹ ਸਬਸਿਡੀਆਂ ਵੀ ਨੇ ਉਹਨਾਂ ਚੀਜ਼ਾਂ 'ਤੇ।
ਹੂੰ
ਹੁਣ ਅਸੀਂ ਆਲੂ ਲਾਏ, ਕਿੰਨੇ ਬੰਦਿਆਂ ਨੂੰ ਆਪਣਾ ਰੁਜ਼ਗਾਰ ਮਿਲਿਆ।
ਹੂੰ ਰੁਜ਼ਗਾਰ ਮਿਲਿਆ।
ਸਾਡੇ ਪਿੰਡ ਦੀਆਂ ਇੱਥੇ ਟਰਾਂਸਪੋਰਟ ਕਰਕੇ ਗੱਡੀਆਂ ਨੇ, ਉਹ ਉਹ ਵੀ ਸਾਡਾ ਆਲੂ ਕਰਨਾਲ ਪਹੁੰਚਾਈ ਗਈਆਂ ਨੇ, ਉਹਨਾਂ ਨੂੰ ਗੇੜਾ ਮਿਲ ਗਿਆ।
ਹਾਂਜੀ। ਹਾਂ, ਹਾਂਜੀ ਹਾਂਜੀ।
ਹਾਂਜੀ।
ਇੱਕ ਜਦੋਂ ਟਰਾਂਸਪੋਰਟ ਦੀ ਗੱਲ ਕਰੀ, ਦੇਖੋ ਮੇਰੇ ਯਾਦ ਆਇਆ, ਕਹਿੰਦੇ ਵੀ ਦੇਖੋ ਨਾਲ ਨਾਲ ਇਹ ਕੰਮ ਆਪਾਂ ਉੱਦਾਂ ਹੀ ਨਹੀਂ ਕਹਿ ਦਿੰਦੇ ਵੀ ਸਰਦਾਰ ਤਰਲੋਚਨ ਸਿੰਘ ਜੀ ਬਵਾਣੀ ਇੱਕ ਸਫਲ ਕਿਸਾਨ ਨੇ। ਜੇ ਅਸੀਂ ਪਿੱਛੇ ਇਹਨਾਂ ਦੇ ਇਤਿਹਾਸ ਦੇ ਉੱਤੇ ਝਾਤੀ ਮਾਰੀਏ ਤਾਂ ਉੱਥੇ ਬਹੁਤ ਵੱਡੀ ਸਖਤ ਮਿਹਨਤ ਲੁਕੀ ਹੁੰਦੀ ਆ। ਤੇ ਟਰਾਂਸਪੋਰਟਰ ਵੀ ਰਹੇ ਹੋ, ਕਹਿੰਦੇ ਤੁਸੀਂ ਸੁ ਆਪਣੇ ਢਾਬਾ, ਪੰਜਾਬੀ ਢਾਬੇ ਦੀ ਵੀ ਸੁਪਰਵਿਜ਼ਨ ਕੀਤੀ ਆ, ਉਹ ਕਿਹੜਾ ਦੌਰ ਰਿਹਾ?
ਉਹ ਜੀ ਇਹ ਅਠਾਸੀ ਨੱਬੇ ਦੇ ਲਗਭਗ ਰਿਹਾ।
ਦਾ ਦੌਰ ਰਿਹਾ।
ਮੈਂ ਚੁਰਾਸੀ ਤੋਂ ਲੈ ਕੇ ਇਹ ਟਰਾਂਸਪੋਰਟ ਦਾ ਕੰਮ ਕੀਤਾ, ਗੱਡੀਆਂ ਆਪ ਵੀ ਚਲਾਈ, ਚਲਾਉਂਦੇ ਰਹੇ ਹਾਂ।
ਹੂੰ
ਉਸ ਤੋਂ ਬਾਅਦ ਜਦੋਂ ਪਰਿਵਾਰ ਫਿਰ ਅੱਡ ਅੱਡ ਹੋ ਗਿਆ, ਸਾਡੇ ਚਾਚਾ ਜੀ ਹੁਣੀ ਕੈਨੇਡਾ ਬਾਹਰ ਚਲੇ ਗਏ, ਅਸੀਂ ਫਿਰ ਖੇਤੀ ਕਰਨ ਲੱਗ ਗਏ।
ਹੂੰ। ਤੇ ਢਾਬੇ ਦੀ ਸੁਪਰਵਿਜ਼ਨ ਦੇ ਵਿੱਚ ਜਾਂ ਟਰਾਂਸਪੋਰਟ ਦੇ ਵਿੱਚ ਫਿਰ ਉਹ ਧੰਦੇ ਨੂੰ ਕਿਉਂ ਛੱਡਣਾ ਪਿਆ?
ਉਹ ਜੀ ਜਿਹੜਾ ਚੱਕਰ ਸੀਗਾ, ਢਾਬਾ ਅਸੀਂ ਟਰਾਂਸਪੋਰਟ ਸੀ ਜਿਹੜੀ, ਉਹ ਸਾਡੇ ਚਾਚਾ ਜੀ ਦੇ ਹਿੱਸੇ 'ਚ ਆ ਗਈ ਸੀ
ਅੱਛਾ, ਜਿਵੇਂ ਆਪਾਂ ਵੰਡੀਆਂ ਭਾਂਡੇ 'ਚ ਆ ਜਾਂਦੀਆਂ ਨੇ।
ਵੰਡ ਦੇ ਵਿੱਚ।
ਹਾਂ
ਉਹ ਤੋਂ ਬਾਅਦ ਫਿਰ ਮੈਨੂੰ ਖੇਤੀਬਾੜੀ ਦਾ ਕੰਮ ਸਾਨੂੰ ਸੌਂਪਤਾ, ਅਸੀਂ ਫਿਰ ਖੇਤੀ ਕਰਨ ਲੱਗ ਗਏ। ਖੇਤੀ ਕਰਦੇ ਕਰਦੇ ਜੀ ਖੇਤੀ ਨੂੰ ਵੱਡੇ ਲੈਵਲ 'ਤੇ ਲੈ ਗਏ।
ਹਾਂ, ਹੁਣ ਤੁਸੀਂ ਲਗਭਗ ਸੌ ਕਿੱਲੇ ਦੀ ਮਤਲਬ ਖੇਤੀ ਹੈ, ਇਹ ਸੌ ਕਿੱਲੇ ਦੀ ਖੇਤੀ ਆ ਜਿਹੜੀ ਕਰਦੇ ਆ, ਗੰਨਾ ਉਗਾਉਂਦੇ ਨੇ, ਇਹ ਰਾਈਸ ਅਤੇ ਬੀਟ ਉਗਾਏ ਜਾਂਦੇ ਨੇ, ਹੈ ਨਾ ਜੀ?
ਸੌ ਏਕੜ। ਹਾਂ ਹਾਂਜੀ ਹਾਂਜੀ
ਅਤੇ ਉਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਅੱਜ ਕੱਲ੍ਹ ਨੀਤੀਆਂ ਚੱਲ ਰਹੀਆਂ ਨੇ, ਜਿਵੇਂ ਨਾ ਇਹ ਇੱਕ ਉਪਰਾਲਾ ਕੀਤਾ ਸਰਕਾਰ ਨੇ, ਉਪਰਾਲਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ। ਨਹੀਂ ਜੀ, ਇਹ ਤਾਂ ਬਹੁਤ ਜ਼ਰੂਰੀ ਸੀਗਾ ਜਿਹੜਾ ਕੰਮ ਕੀਤਾ ਭਗਵੰਤ ਮਾਨ ਸਰਕਾਰ ਨੇ, ਬਹੁਤ ਵਧੀਆ ਕੀਤਾ। ਪਿੰਡਾਂ ਦੇ ਵਿੱਚ ਨਸ਼ਿਆਂ ਦਾ ਬਹੁਤ ਹੜ੍ਹ ਆਇਆ ਪਿਆ ਸੀ।
ਹੂੰ।
ਅਸੀਂ ਵੀ ਗਿਆਸਪੁਰਾ ਸਾਹਿਬ ਦੇ ਨਾਲ ਪੈਦਲ ਕੈਂਡਲ ਕਰ ਕੀਤਾ ਸੀਗਾ ਉਸ ਦਿਨ ਰਾੜਾ ਸਾਹਿਬ ਤੱਕ ਪੈਲ ਮੰਡੀ ਤੋਂ।
ਕੀ ਕਹੋਗੇ ਨੌਜਵਾਨਾਂ ਨੂੰ?
ਨਹੀਂ, ਨੌਜਵਾਨਾਂ ਨੂੰ ਸਾਡੀ ਤਾਂ ਇਹੀ ਅਪੀਲ ਆ ਜੀ ਬਈ ਨਸ਼ਿਆਂ ਤੋਂ ਬਚਤ ਬਚ ਕੇ ਰਹੋ, ਮਿਹਨਤ ਕਰੋ, ਬਾਹਰ ਜਾਣ ਦੀ ਲੋੜ ਨਹੀਂ, ਪੜ੍ਹਾਈ ਕਰੋ, ਇੱਥੇ ਪੜ੍ਹ ਕੇ I P C P C S ਅਫਸਰ ਬਣੋ।
ਹੂੰ।
ਜਿਹੜੇ ਬੱਚੇ ਪੜ੍ਹਦੇ ਨੇ, ਹੁਸ਼ਿਆਰ ਨੇ, ਉਹ ਬਣਦੇ ਹੀ ਨੇ, ਨੌਕਰੀਆਂ ਵੀ ਮਿਲਦੀਆਂ ਨੇ, ਸਭ ਕੁਛ ਹੁੰਦਾ।
ਬਿਲਕੁਲ। ਹੂੰ।
ਜੇ ਹੁਣ ਆਪਾਂ ਪੜ੍ਹਨਾ ਹੀ ਨਹੀਂ, ਕਰਨਾ ਹੀ ਨਹੀਂ, ਫਿਰ ਉਹ ਤਾਂ ਨਸ਼ਿਆਂ ਦੇ ਦੌਰ 'ਚ ਦੱਬ ਦੱਬੇ ਗਏ, ਫਿਰ ਖਰਾਬ।
ਹਾਂ, ਐਜੂਕੇਸ਼ਨ ਦੇ ਵਿੱਚ ਵੀ ਪਰਿਵਾਰ ਨੇ ਤੁਹਾਡੇ ਨੇ ਬੜਾ ਮੱਲਾਂ ਮਾਰੀਆਂ ਨੇ, ਜਿਵੇਂ ਤੁਹਾਡੇ ਕਾਕਾ ਜੀ ਨੇ, ਉਹਨਾਂ ਦੀ ਐਮ ਏ ਕੀਤੀ ਹੋਈ ਹੈ, ਸਰਕਾਰੀ ਨੌਕਰੀ 'ਤੇ ਨੇ, ਅਤੇ ਉਹਨਾਂ ਨੂੰ ਸਨਮਾ ਹਾਂਜੀ, ਉਹਨਾਂ ਬਾਰੇ ਵੀ ਤੁਸੀਂ ਦੱਸੋ।
ਹਾਂ, ਯੂਕੇ 'ਚ ਵੀ ਪੜ੍ਹ ਕੇ ਆਏ ਜੀ।
ਇੱਕ ਤੁਹਾਡੀ ਨੂੰਹ ਰਾਣੀ ਆ, ਉਹ ਵੀ ਮਤਲਬ ਸਰਕਾਰੀ ਜੋਬ ਕਰ ਰਹੇ ਨੇ, ਗਾਹਾਂ ਬੱਚੇ ਕਿਹੜੀਆਂ ਕਿਹੜੀਆਂ ਕਲਾਸਾਂ 'ਚ ਪੜ੍ਹ ਰਹੇ ਨੇ, ਕੋਈ ਫੋਰਨ ਵੀ ਗਿਆ, ਉਹਦੇ ਉੱਤੇ ਵੀ ਜ਼ਰੂਰ ਚਾਨਣਾ ਪਾਓ।
ਹਾਂ ਜੀ, ਇਹ ਗੁਰਪ੍ਰੀਤ ਵੀ ਉਹ ਵੀ ਯੂਕੇ ਦੇ ਵਿੱਚ ਪੜ੍ਹ ਕੇ ਆਇਆ।
ਗੁਰਪ੍ਰੀਤ ਦਾ ਕਿਵੇਂ ਆ? Very good.
ਇਹ ਜਿਹੜੀ ਨੂੰਹ ਆ ਮੇਰੀ, ਉਹ ਆਸਟ੍ਰੇਲੀਆ ਵੈਸੇ ਊਂ ਜਾ ਕੇ ਆਈ ਆ, ਮਨਦੀਪ ਕੌਰ ਜੀ।
ਨਾਂ ਕੀ ਆ ਬੇਟੀ ਦਾ?
ਉਹ ਸਰਕਾਰ, ਹਾਂਜੀ, ਉਹ ਸਰਕਾਰੀ ਸਕੂਲ ਦੇ ਵਿੱਚ ਕਢਾਣੀ ਖੁਰਦ ਟੀਚਰ ਨੇ।
ਮਨਦੀਪ ਕੌਰ, ਆਸਟ੍ਰੇਲੀਆ ਜਾ ਕੇ ਆਏ। ਹਾਂ, ਐਜੂਕੇਸ਼ਨ ਦੀ ਸੇਵਾ ਨਿਭਾ ਰਹੇ ਨੇ।
ਇਹ ਹਾਂਜੀ, ਉਹ B A B Ed, M A M Phil, ਚਾਰ ਐਮ ਏ ਕਰੀ ਕਰੀਆਂ ਨੇ ਉਹਨਾਂ ਦੀਆਂ।
ਹੂੰ।
ਅੱਛਾ, ਨੌ ਰਾਣੀ ਦੀਆਂ ਚਾਰ ਐਮ ਏ ਕੀਤੀਆਂ ਹੋਈਆਂ ਨੇ ਜੀ, ਜਿਹੜੇ ਕਿ ਸਰਕਾਰੀ ਸਕੂਲ ਦੇ ਵਿੱਚ ਆਪਣੀਆਂ ਸੇਵਾਵਾਂ ਐਸੇ ਟੀਚਰ ਨਿਭਾ ਰਹੇ ਨੇ। ਉਹੀ ਤਾਂ ਨਹੀਂ ਆਖਿਆ ਜਾਂਦਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਟੀਚਰ ਨੇ ਵੱਧ ਕੁਆਲੀਫਾਈਡ ਹੁੰਦੇ ਨੇ, ਹੈ ਨਾ ਜੀ? ਅਤੇ ਹੋਰ ਤੁਸੀਂ ਗੁਰਪ੍ਰੀਤ ਨੂੰ ਵੀ ਇੱਕ ਭਗਵੰਤ ਮਾਨ ਸਰਕਾਰ ਨੇ ਇੱਕ ਵੱਡੇ ਵੱਡੇ ਮਾਨ ਸਨਮਾਨ ਦੇ ਨਾਲ ਇਹ ਅਵਾਰਡ ਦਿੱਤਾ ਹੈ।
ਹਾਂਜੀ, ਇਹ ਅਸੀਂ ਪਹਿਲੇ ਦਿਨ ਤੋਂ ਹੀ ਕਦੇ ਵੀ ਚਾਹੇ ਪੁਲਿਸ ਦੀ ਨੌਕਰੀ ਆ, ਪਰ ਕੋਈ ਬੰਦਾ ਸਾਡੇ 'ਤੇ ਉਂਗਲ ਨਹੀਂ ਕਰ ਸਕਦਾ।
ਹੂੰ, ਵੀ ਕਰਪਟ ਨੇ।
ਹਾਂ, ਇੱਕ ਦਸ ਰੁਪਈਏ ਦੀ ਵੀ।
ਉਂਗਲੀ ਦਾ ਚੇਅਰਮੈਨ ਸਾਹਿਬ ਇਹੀ ਹੁੰਦੀ ਆ ਵੀ ਕਰਪਟ ਨੇ, ਵੀ ਕਰਪਟ ਨਹੀਂ ਹੈਗੇ, ਹੈ ਨਾ?
ਹਾਂ, ਨਾ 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 ਨਾ, ਜਮੇ ਨਹੀਂ, ਮਤਲਬ ਹੀ ਨਹੀਂ ਪੈਦਾ ਹੁੰਦਾ।
ਹੂੰ
ਉਹਦੇ ਕਰਕੇ ਹੀ ਸਾਰੇ ਮਹਿਕਮੇ ਨੂੰ ਪਤਾ ਵੀ ਇਹ ਬੰਦੇ ਕਿਵੇਂ ਨੇ, ਕਿਵੇਂ ਆ ਬੇਟਾ ਸਾਡਾ। ਉਹਦੇ ਕਰਕੇ ਉਹਨਾਂ ਨੇ ਰੱਖਿਆ, ਪਤਾ ਦਿੱਤਾ, ਇਮਾਨਦਾਰੀ ਨਾਲ ਨੌਕਰੀ ਕਰੀ ਆ ਜਿੰਨੀ ਕਰੀ ਆ।
ਹੂੰ ਦੇਖੋ, ਤੇ ਉਹੀ ਆਪਣਾ ਇੱਕ ਸਫਲ ਕਿਸਾਨ ਦੇ ਨਾਲ ਨਾਲ ਗੱਲਬਾਤ ਚੱਲ ਰਹੀ ਸੀਗੀ ਕਿ ਤਰਲੋਚਨ ਸਿੰਘ ਜੀ ਬਹੁਤ ਸਫਲ ਕਿਸਾਨ ਨੇ। ਸਫਲਤਾ ਤਾਂ ਹੀ ਪ੍ਰਾਪਤ ਹੁੰਦੀ ਹੈ ਕਿ ਜੇ ਅਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇਹਨਾਂ ਫਸਲਾਂ ਨੂੰ ਦਈਏ, ਧੀਆਂ ਪੁੱਤਾਂ ਵਾਂਗ ਇਹਨਾਂ ਫਸਲਾਂ ਨੂੰ ਪਾਲੀਏ, ਤਾਂ ਹੀ ਜਿਹੜੀ ਪ੍ਰੋਡਕਸ਼ਨ ਆ ਉਹ ਵੱਧ ਹੁੰਦੀ ਹੈ। ਇੱਕ ਗੱਲਬਾਤ ਕਰਾਂਗੇ ਕਿਹੜੀ ਕਿਹੜੀ ਮਸ਼ੀਨਰੀ ਆ ਜਿਹੜੀ ਇਹਨਾਂ ਦੇ ਕੋਲ ਆ ਅਤੇ ਜਿਹਨੇ ਇਹ ਵਰਤੋਂ ਕਰਦੇ ਨੇ।
ਹਾਂਜੀ, ਸਾਡੇ ਕੋਲ ਤਿੰਨ ਟਰੈਕਟਰ ਨੇ ਜੀ, ਦੋ ਕੁਬੋਟਾ ਦੇ ਨੇ, ਇੱਕ ਜੌਨ ਡੀਅਰ ਆ, ਬਾਕੀ ਤਿੰਨ ਟਰਾਲੀਆਂ ਨੇ ਜੀ, ਤੂੜੀ ਵਾਲੀ ਮਸ਼ੀਨ ਆ।
ਹੂੰ ਚੇਅਰਮੈਨ ਸਾਹਿਬ, ਏਡੀ ਵੱਡੀ ਖੇਤੀ ਕਰਨੀ ਹੋਵੇ ਫਿਰ ਇੱਕ ਛੋਟੇ ਟਰੈਕਟਰ ਨਾਲ ਨਹੀਂ ਸਰਦਾ। ਇਹ ਤੁਸੀਂ ਫੋਰਨ ਦੇ ਵਿੱਚੋਂ ਮੰਗਾਏ ਨੇ ਕੁਛ ਟਰੈਕਟਰ?
ਨਹੀਂ ਜੀ, ਨਹੀਂ ਜੀ, ਇੱਥੇ ਏਜੰਸੀਆਂ ਖੁੱਲ੍ਹੀਆਂ ਆਪਣੇ, ਉਹਨਾਂ ਤੋਂ ਲੈ ਲਈ।
ਅੱਛਾ, ਠੀਕ ਹੈ।
ਹਾਂਜੀ, ਇਹ
ਅਤੇ ਇਹ ਕੋਈ ਦਿੱਕਤ ਨਹੀਂ ਆ ਰਹੀ ਇਹਨਾਂ ਟਰੈਕਟਰਾਂ ਦੇ ਨਾਲ, ਹੈ ਨਾ?
ਨਾ ਜੀ ਨਾ, ਕਦੇ ਕੋਈ ਵੀ ਦਿੱਕਤ ਨਹੀਂ ਜਮੇ ਕਦੇ।
ਸਮੇਂ 'ਤੇ ਸਾਰਾ ਕਾਰਜ।
ਆਵਾਜ਼ ਦੇਖੋ ਕਿਹੋ ਜਿਹੀਆਂ ਵਧੀਆ ਨੇ ਟਰੈਕਟਰਾਂ ਦੀਆਂ, ਐਂ ਚੱਲਣ ਨੂੰ ਬਹੁਤ ਜਾਇਜ਼ ਹੀ ਕਾਰ ਚਲਾ ਲਈ, ਜਾਇਜ਼ ਟਰੈਕਟਰ ਚਲਾ ਲਏ।
ਹੂੰ ਹੂੰ ਅੱਛਾ, ਕੱਦੂ ਵਗੈਰਾ ਆਪ ਕਰਦੇ ਹੋ?
ਨਹੀਂ, ਕੱਦੂ ਤਾਂ ਮੈਂ ਕਦੇ ਕੀਤਾ ਨਹੀਂ ਜੀ, ਵਾਹ ਵੂਹ ਦੇਈਦਾ, ਜੇ ਕਿਤੇ ਅੜ ਜਾਵੇ ਫਿਰ ਤਾਂ ਚੜ੍ਹ ਜਾਈਦਾ, ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ ਕਰ, ਉਹ ਬਾਹ ਬੋ ਲੈਂਦੇ ਹੋ? ਨਿਗਰਾਨੀ ਆ।
ਹਾਂ
ਅੱਜ ਜਿਵੇਂ ਹੁਣ ਪਰਸੋਂ ਗੱਡੀ ਅੜ ਗਈ ਸੀਗੀ, ਉਦਣ ਕੀ ਕੀਤਾ ਫਿਰ?
ਹਾਂ, ਫਿਰ ਆਪ ਚਲਾਇਆ, ਆਲੂ ਪੱਟੇ ਜੀ।
ਉਧਰ ਕਿੰਨੀਆਂ ਟਰਾਲੀਆਂ ਸੀ ਕੱਢੀਆਂ ਫਿਰ ਉਦਣ ਜੀ?
ਉੱਦਣ ਜੀ ਦੋ ਦੋ ਟਰਾਲੀਆਂ ਭਰਤੀਆਂ ਸੀ ਆਲੂਆਂ ਦੀਆਂ।
ਅੱਛਾ, ਲੇਬਰ ਕਹਿੰਦੇ ਇਕੱਠੀ ਹੋ ਆ ਗਈ?
ਬਹੁਤ ਘੱਟ ਆ ਗਈ ਟਰਾਲੀ, ਚਾਲੀ ਪੰਤਾਲੀ ਤਾਂ ਬੱਦੂ ਆ ਗਏ ਜੀ, ਪੰਦਰਾਂ ਵੀਹ ਵੀਹ ਕੁ ਬੰਦੇ ਦੂਏ ਆ ਗਏ।
ਕਿੰਨੀ ਲੇਬਰ ਆਈ ਜੀ ਉਧਰ? ਹਾਂ, ਨੀਅਰ ਅਬਾਊਟ ਸੌ ਬੰਦਾ ਆ ਗਿਆ, ਇੱਕ ਲੱਖ ਤਾਂ ਹੈ ਨਾ?
ਨਹੀਂ, ਸੱਠ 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 ਪੈਂਹਠ ਕੁ ਬੰਦੇ ਸੀਗੇ।
ਸੱਠ ਪੈਂਹਠ ਬੰਦੇ ਆ ਗਏ, ਸੱਠ ਪੈਂਹਠ ਬੰਦੇ।
ਹਾਂ,
ਅੱਛਾ ਜੀ, ਯਾਰ ਉਹ ਇੰਨੀ ਲੇਬਰ ਇਕੱਠੀ ਹੋ ਜਾਂਦੀ ਹੈ, ਫਿਰ ਉਹਦੀ ਅਕਮੋਡੇਸ਼ਨ, ਉਹਦਾ ਖਾਣਾ ਪੀਣਾ ਉਹ ਕਿਸ ਤਰ੍ਹਾਂ ਤੁਸੀਂ ਮੇਨਟੇਨ ਕਰਦੇ ਹੋ?
ਨਹੀਂ ਜੀ, ਖਾਣਾ ਪੀਣਾ ਤਾਂ ਉਹਨਾਂ ਦਾ ਆਪਦੇ ਹੁੰਦਾ, ਆਪਾਂ ਚਾਹ ਹੀ ਬਣਾਉਣੀ ਹੁੰਦੀ ਆ, ਚਾਹ ਦੀ ਕੈਨੀ ਭਰ ਕੇ ਦੇ ਦਿੰਦੀ ਆ।
ਹੂੰ ਹੂੰ ਆ ਤਾਂ ਜੱਟ ਖੁੱਲ੍ਹੇ ਦਿਲ ਦਾ।
ਹਾਂ ਜੀ, ਹਾਂ ਜੀ, ਹਾਂ ਜੀ।
ਹਾਂ। ਅੱਛਾ ਸਰ, ਜਾਂਦੇ ਜਾਂਦੇ ਮੈਂ ਜ਼ਰੂਰ ਤੁਹਾਡੇ ਤੋਂ ਇਹ ਪਤਾ ਕਰਨਾ ਚਾਹਾਂਗਾ, ਤੁਹਾਡਾ ਇਹ ਇੱਕ ਸੁਜੈਸ਼ਨ ਲੈਣਾ ਚਾਹਾਂਗਾ ਕਿ ਵੀ ਜਿਹੜੀਆਂ ਸਰ ਅਸੀਂ ਨਾ ਮਤਲਬ ਜ਼ਿਆਦਾ ਪੈਸਟੀਸਾਈਡਸ ਯੂਸ ਕਰਦੇ ਹਾਂ, ਸਪਰੇਆਂ ਯੂਸ ਕਰਦੇ ਹਾਂ, ਜਾਂ ਰੇਹ ਆ ਜਿਹੜੇ ਅਸੀਂ ਬੜੇ ਐਂ ਜਿਵੇਂ ਖੰਡ ਖੰਡਾਉਣੀ ਹੁੰਦੀ ਆ ਖੱਤਿਆਂ ਦੇ ਵਿੱਚ ਉਵੇਂ ਖੰਡਾਈ ਜਾਂਦੇ ਹਾਂ, ਵੀ ਕੋਈ ਸਰਕਾਰਾਂ ਨਾਲ ਮਿਲ ਕੇ ਜਾਂ ਮਤਲਬ ਕੁਛ ਕਿੱਦਾਂ ਇਹ ਚੀਜ਼ਾਂ ਨੂੰ ਘਟਾਇਆ ਜਾਵੇ, ਜਾਂ ਅਸੀਂ ਦੇਸੀ ਰੇਹ ਦੀ ਵਰਤੋਂ ਕਰੀਏ, ਜਾਂ ਕਿ ਅਸੀਂ ਅਸੀਂ ਹੋਰ ਇਹਨੂੰ ਫਾਰਮਿੰਗ ਦੇ ਵਿੱਚ ਤਬਦੀਲੀ ਲਿਆਈਏ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ ਜੀ, ਜਿਹੜੀਆਂ ਸਰਕਾਰਾਂ ਨੇ ਹੁਣ ਇਥਨੌਲ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੀਆਂ ਨੇ ਇਹ ਵੀ ਇਥਨੋਲ ਦੇ ਪਲਾਂਟ ਲਾਓ। ਜੇ ਇਥਨੋਲ ਦੇ ਪਲਾਂਟ ਲੱਗਦੇ ਨੇ ਤਾਂ ਕਿਹੜਾ ਮੱਕਾ, ਗੰਨਾ, ਜਿਹੜੀ ਆਪਣੀ ਜਿਵੇਂ ਪੱਤੀ ਹੋਈ, ਆਗ ਹੋਏ, ਲੱਲਾ ਪੱਬਾ, ਸਾਰਾ ਹੀ ਕੁਛ, ਪਰਾਲੀ, ਇਹ ਸਾਰੀ ਉੱਥੇ ਜਾਣ ਲੱਗ ਜੂ।
ਹੂੰ ਹੁੰਦੇ ਆ।
ਹਾਂ ਜੀ,
ਚੇਅਰਮੈਨ ਸਾਹਿਬ, ਚਾਹੇ ਦੇਖੋ ਆਪਾਂ ਵੀ ਭੋਜਨ ਤਾਂ ਇੱਕੇ ਖਾਂਦੇ ਹਾਂ, ਇੱਕੇ ਹਵਾ 'ਚ ਸਾਹ ਲੈਂਦੇ ਹਾਂ, ਇੱਕੇ ਧਰਤੀ ਯੂਜ਼ ਕਰਨੀ ਆ, ਦੇਖੋ ਖਰਾਬ ਤਾਂ ਹੋ ਰਿਹਾ।
ਹਾਂ ਜੀ, ਹਾਂ। ਨਹੀਂ, ਖਰਾਬ ਤਾਂ ਹੋ ਰਿਹਾ। ਦੇਖੋ ਜੀ, ਗੱਲ ਪਤਾ ਕੀ ਆ, ਜੇ ਹੁਣ ਆਪਾਂ ਖਾਦ ਖੂਦ ਨਹੀਂ ਪਾਉਂਦੇ ਜਾਂ ਇੰਨਾ ਕੁ ਤਾਂ ਹੋ ਸਕਦਾ ਵੀ ਕਿੱਲਾ ਖੰਡ ਰੱਖ ਲਈਏ ਆਪਦੇ ਖਾਤਰ।
ਫਸਲ ਵੀ। ਹੂੰ
ਐਡੀ ਵੱਡੀ ਖੇਤੀ ਦੇ ਵਿੱਚ ਨਾ ਪਾਈਏ ਫਿਰ ਤਾਂ ਘਾਟੇ ਵਾਲੀ ਬਣ ਜਾ ਹੈਂ।
ਹਾਂ, ਅੱਛਾ, ਹਾਂ। ਕੋਈ ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ, ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ
ਸਰਕਾਰਾਂ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ। ਮੇਰਾ ਦਿੱਲੀ ਦੇ ਵਿੱਚ ਅਮਿਤ ਸ਼ਾਹ ਜੀ ਨਾਲ ਗੱਲ ਹੋਈ ਸੀ।
ਇਹਦੇ ਬਾਰੇ। ਹਾਂ,
ਹਾਂ ਜੀ, ਉਹ ਕਹਿੰਦੇ ਇਥਨੋਲ ਦੇ ਪਲਾਂਟਾਂ ਬਾਰੇ ਜ਼ੋਰ ਦੇ ਰਹੇ ਸੀ ਉਹ।
ਠੀਕ ਹੈ ਜੀ।
ਉਹ ਕਹਿੰਦੇ ਫਿਰ ਮੇਰੇ ਤੋਂ ਸਾਡੇ ਤੋਂ ਟਾਈਮ ਲਿਓ, ਕਦੇ ਦਫ਼ਤਰ ਮਿਲਿਓ, ਫਿਰ ਆਪਾਂ ਬੈਠ ਕੇ ਡਿਸਕਸ ਕਰਾਂਗੇ।
ਹੂੰ,
ਚਲੋ ਫਿਰ ਕੱਲ੍ਹ ਵੀ ਮੇਰੇ ਤੋਂ ਜਾ ਨਹੀਂ ਜਾ ਨਹੀਂ ਹੋਇਆ, ਥੋੜ੍ਹਾ ਸਰੀਰ 'ਚ ਆ ਆ ਗਈ ਸੀ ਦਿੱਕਤ।
ਠੀਕ ਹੈ, ਹਾਂਜੀ ਹਾਂ। ਅੱਛਾ ਚੇਅਰਮੈਨ ਸਾਹਿਬ, ਇਹ ਦੱਸੋ ਜਿਹੜਾ ਹੁਣ ਤਿੰਨ ਕਾਨੂੰਨ ਲਾਗੂ ਹੋਏ ਨੇ ਸਾਡੇ, ਇਹ ਤੁਸੀਂ ਵੀ ਕਿਸਾਨ ਹੋ ਸਫਲ ਹੈ ਨਾ, ਖੇਤੀ ਕਰਦੇ ਹੋ, ਤੁਹਾਡੀਆਂ ਪੁਰਖਾ ਇਹ ਜ਼ਮੀਨਾਂ ਨੇ ਸਾਰੀਆਂ ਹੈ ਨਾ, ਵਿਰਾਸਤ ਆ ਤੁਹਾਡੀ ਹੈ ਨਾ, ਜੇ ਕਿਸੇ ਨਾ ਕਿਸੇ ਰਾਹੀਂ, ਕਿਸੇ ਨਾ ਕਿਸੇ ਚੋਰ ਮੋਰੀ ਰਾਹੀਂ ਵੀ ਇਹਨਾਂ ਦੇ ਉੱਤੇ ਕਬਜ਼ਾ ਕਰਨ ਦੀ ਕਾਰਪੋਰੇਟਾਂ ਦਾ ਖਿਆਲ ਹੋਵੇ ਅਤੇ ਇਹ ਖੇਤੀ ਦੇ ਕਾਨੂੰਨ ਨੇ, ਇਹਨਾਂ ਨੂੰ ਸਰ ਤੁਸੀਂ ਕਿਵੇਂ ਦੇਖਦੇ?
ਹਾਂ ਜੀ, ਹਾਂ। ਹਾਂ ਜੀ, ਹਾਂ। ਹਾਂ ਜੀ। ਦੇਖੋ ਜੀ, ਜਿਹੜਾ ਜੇ ਮੰਡੀਕਰਨ ਬੰਦ ਹੋ ਗਿਆ, ਸਿੱਧਾ ਸੈਲੋਂ ਦੇ ਵਿੱਚ ਜਾਣ ਲੱਗ ਗਈ, ਹੁਣ ਤਾਂ ਉਹ ਲੈਣਗੇ ਅਡਾਨੀ ਅੰਬਾਨੀ ਜੋ ਵੀ ਕੋਈ, ਆੜ੍ਹਤੀਏ ਖਤਮ ਹੋ ਜਾਣਗੇ, ਆੜ੍ਹਤੀਏ ਯਾਰ ਜ਼ਿਮੀਂਦਾਰ ਦਾ ਰਾਬਤਾ ਖਤਮ ਹੋ ਜੂ ਤਾਂ।
ਉਹ ਕਹਿੰਦੇ ਹੁੰਦੇ ਨੇ ਨੌ ਮਾਸ ਦਾ ਰਿਸ਼ਤਾ।
ਹਾਂ ਜੀ, ਜਦੋਂ ਵੀ ਕਦੇ ਪੈਸਿਆਂ ਦੀ ਜ਼ਰੂਰਤ ਪਈ ਜਾਂ ਕੁਛ ਕਰ ਮਰਜ਼ੀ ਆੜ੍ਹਤੀਏ ਕੋਲ ਜਾ ਕੇ ਬੰਦਾ ਖੜ੍ਹ ਜਾਂਦਾ, ਮਿਲ ਜਾਂਦੇ ਨੇ।
ਹਾਂ, ਹਾਂਜੀ, ਹੂੰ,
ਫਿਰ ਇਹ ਜਦੋਂ ਆੜ੍ਹਤੀ ਪਰ ਪਰੇ ਹੋ ਜਾਣਾ, ਇਹਨਾਂ ਨੇ ਫਿਰ ਜ਼ਿਮੀਂਦਾਰਾਂ ਦੀ ਲੁੱਟ ਮਚਾ ਦੇਣੀ ਆ।
ਹਾਂ ਹਾਂ।
ਕੱਟ ਵੀ ਲੱਗਣਗੇ, ਜੀਰੀ ਗਿੱਲੀ ਆ ਗਈ, ਜੀਰੀ ਦੇ ਵਿੱਚ ਦਾਣਾ ਡਿਸਕਸ ਆ ਆਪਣੇ ਹੋ ਗਿਆ, ਇਹ ਕਾਲਾ ਦਾਣਾ ਆ ਗਿਆ ਜਾਂ ਮਾਜੂ ਦਾਣਾ ਆ ਗਿਆ, ਕਣਕ 'ਚ ਸਾਰੇ ਕੁਛ ਇਹੋ ਜਿਹਾ ਵਿੱਚ ਹੋਊਗਾ।
ਉਹ ਉਹਨਾਂ ਦਾ ਫਿਰ ਰੇਟ ਵੀ ਘਟਣਗੇ ਹੈ ਨਾ, ਹਾਂ, ਕਿਉਂਕਿ ਉਹਨਾਂ ਤਾਂ ਕੁਆਲਿਟੀ ਦੇਖਣੀ ਆ।
ਹਾਂ, ਡਿਸਕਲਰ ਹੋ ਗਈ। ਹਾਂ ਹਾਂ, ਕੁਆਲਿਟੀ ਦੇਖਣੀ ਉਹਨਾਂ ਨੇ।
ਹਾਂ।
ਹਾਂ, ਇਹ ਚੱਕਰ ਆ।
ਅਤੇ ਕਿਸਾਨਾਂ ਨੂੰ, ਭਰਾਵਾਂ ਨੂੰ, ਅਖੀਰ ਦੇ ਵਿੱਚ ਨੌਜਵਾਨਾਂ ਨੂੰ, ਸਾਡਿਆਂ ਨੂੰ ਜਿਹੜੇ ਖੇਤੀਬਾੜੀ ਦੇ ਨਾਲ ਜੁੜੇ ਹੋਏ ਨੇ, ਕੀ ਸੰਦੇਸ਼ ਦੇਣਾ ਚਾਹੋਗੇ?
ਨਹੀਂ, ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਜੀ ਵੀ ਫਸਲਾਂ ਬਦਲ ਕੇ ਬੀਜਣੀਆਂ ਚਾਹੀਦੀਆਂ ਨੇ। ਜੇ ਇੱਕ ਫਸਲ ਘਾਟਾ ਦਿਖਾ ਜਾਂਦੀ ਹੈ ਤਾਂ ਦੂਜੀ ਫਸਲ ਪ੍ਰੋਫਿਟ 'ਚ ਆ ਜਾਂਦੀ ਹੈ। ਜੇ ਇੱਕ ਚੀਜ਼ 'ਚ ਥੋੜ੍ਹਾ ਬੜਾ ਘਾਟਾ ਪੈ ਗਿਆ ਤਾਂ ਦੂਜੀ ਪ੍ਰੋਫਿਟ 'ਚ ਆ ਗਈ, ਬੰਦਾ ਮਾਰ ਨਹੀਂ ਖਾਂਦਾ। ਜੇ ਹੁਣ ਸਾਡਾ ਗੰਨਾ ਘੱਟ ਜੂ, ਘੱਟ ਗਿਆ ਫਰਜ਼ ਕੀਤਾ, ਤਾਂ ਆਲੂ ਚੱਕ ਕੇ ਲੈ ਜਾਂਦੇ ਨੇ।
ਹੂੰ,
ਜਿਵੇਂ ਹੁਣ ਐਤਕੀ ਜੀਰੀ 'ਚ ਘਾਟਾ ਪੈ ਗਿਆ ਲੋਕਾਂ ਨੂੰ, ਸਾਨੂੰ ਵੀ, ਸਾਡੀ ਵੀ ਬਹੁਤ ਡਾਊਨ ਹੋਈ ਹੈ ਜੀਰੀ।
ਬਿਲਕੁਲ ਬਿਲਕੁਲ।
ਹਾਂ, ਉਹ ਜੇ ਫਿਰ ਆਲੂ ਹਰ ਗੰਨੇ ਨੇ ਪੂਰਾ ਕਰਤਾ।
ਅੱਛਾ, ਹੂੰ,
ਜੇ ਹੁਣ ਸਾਰੀ ਜੀਰੀ ਉਹ ਲਾਈ ਹੁੰਦੀ ਫਿਰ ਰਗੜੇ ਗਏ ਦੀ।
ਬਿਲਕੁਲ।
ਹਾਂਜੀ,
ਅੱਛਾ, ਮਿਹਨਤ ਦਾ ਕਿੰਨਾ ਕੁ?
ਮਿਹਨਤ ਤਾਂ ਕਰਨੀ ਪੈਂਦੀ ਹੈ ਜੀ, ਮਿਹਨਤ ਬਿਨਾਂ ਤਾਂ ਕੁਛ ਨਹੀਂ ਹੈ। ਮਿਹਨਤ ਤਾਂ ਫਿਰ ਹਰ ਵਾਰ ਫਿਰਨਾ ਹੀ ਪੈਂਦਾ, ਰਾਤਾਂ ਰੂਤਾਂ ਨੂੰ ਵੀ ਜਾਣਾ ਹੀ ਪੈਂਦਾ ਖੇਤਾਂ ਦੇ ਵਿੱਚ, ਤਾਂ ਕੰਮ ਚੱਲਦੇ ਆ।
ਜਿਹੜਾ ਫਿਲਮਾਂ ਦੇ ਵਿੱਚ ਜੱਟ ਦਿਖਾਇਆ ਜਾਂਦਾ, ਕਿ ਉਹ ਗਰਾਊਂਡ ਲੈਵਲ 'ਤੇ ਜੱਟ ਹੈ?
ਨਹੀਂ ਜੀ, ਉਹ ਤਾਂ ਉਹ ਨਹੀਂ ਜੱਟ ਹੈਗਾ।
ਹਾਂ, ਅਸਲ ਜੱਟ ਉਹ ਨਹੀਂ ਹੈ।
ਅਸਲ ਜੱਟ ਨਹੀਂ, ਜੱਟ ਤਾਂ ਖੇਤਾਂ ਦੇ ਵਿੱਚ ਹੀ ਪਤਾ ਲੱਗਦਾ ਜਾ ਕੇ।
ਅੰਨ ਅੰਨਦਾਤਾ, ਅੰਨਦਾਤਾ ਜੱਟ ਕਿਹੜਾ ਹੈ ਜੀ?
ਹਾਂ, ਅੰਨਦਾਤਾ ਕੀ ਆ। ਹਾਂ ਜੀ, ਅੰਨਦਾਤਾ ਕੀ ਆ, ਹਾਂ ਜੀ।
ਹਾਂ, ਬਹੁਤ ਬਹੁਤ ਧੰਨਵਾਦ ਜੀ ਚੇਅਰਮੈਨ ਸਾਹਿਬ, ਤੁਸੀਂ ਆਪਣੇ ਕੀਮਤੀ ਵਿਚਾਰ ਰੱਖੇ ਨੇ ਅਤੇ ਇਸੇ ਤਰ੍ਹਾਂ ਅਸੀਂ ਅਗਲੀ ਅਪਡੇਟ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ।